ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਖਾਲਸਾ ਜੀ, ਅੱਜ ਅਸੀਂ ਤੁਹਾਨੂੰ ਇੱਕ ਕਥਾ ਸਾਂਝੀ ਕਰਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਅੰਦਰ ਦੀ ਹਉਮੈ ਖਤਮ ਹੋ ਜਾਵੇਗੀ। ਜੇ ਤੁਸੀਂ ਮਨ ਵਿੱਚ ਹਉਮੈ ਰੱਖਦੇ ਹੋ ਨਾ, ਮਨ 'ਚ ਕਿਸੇ ਵਾਸਤੇ ਬੁਰਾ ਸੋਚਦੇ ਹੋ ਤੇ ਖਾਲਸਾ ਜੀ, ਪਿਆਰੀ ਸਾਧ ਸੰਗਤ ਜੀ, ਉਹ ਬੁਰਾ ਤੁਸੀਂ ਆਪਣੇ ਲਈ ਸੋਚਦੇ ਹੋ, ਕਿਸੇ ਲਈ ਨਹੀਂ। ਕਿਉਂਕਿ ਜੇ ਤੁਸੀਂ ਆਪਣੇ ਗੁਰੂ ਅੱਗੇ ਕਿਸੇ ਦੀ ਬੁਰਿਆਈ ਕਰਦੇ ਹੋ ਨਾ, ਤਾਂ ਉਹ ਸਾਡੇ ਲਈ ਪਹਿਲਾਂ ਹੋ ਜਾਂਦੀ ਹੈ। ਅਤੇ ਜੇ ਤੁਸੀਂ ਆਪਣੇ ਗੁਰੂ ਅੱਗੇ ਸਰਬੱਤ ਦਾ ਭਲਾ ਮੰਗਦਾ ਹੈ ਨਾ, ਤਾਂ ਵਾਹਿਗੁਰੂ ਸ਼ੁਰੂਆਤ ਤੁਹਾਡੇ ਤੋਂ ਕਰਦਾ ਹੈ। ਇੱਕ ਵਾਰ ਯਕੀਨੀ ਮੰਗ ਕੇ ਵੇਖੋ, ਇੱਕ ਵਾਰ ਯਕੀਨੀ ਕਰਕੇ ਵੇਖੋ। ਹਾਂ, ਅੰਦਰੋਂ ਠੇਸ ਪਹੁੰਚੇਗੀ ਕਿ ਅਗਲੇ ਬੰਦੇ ਨੇ ਸਾਨੂੰ ਆਹ ਗੱਲ ਕਹੀ ਸੀ। ਹਾਂਜੀ, ਕਹਿਣ ਵਾਲਾ ਭੁੱਲ ਜਾਂਦਾ ਏ, ਪਰ ਸਹਿਣ ਵਾਲਾ ਭੁੱਲਦਾ ਨਹੀਂ ਹੈ। ਚਲੋ ਠੀਕ ਹੈ, ਭੁੱਲੋ ਨਾ ਵੀ ਸਾਨੂੰ ਉਸਨੇ ਇਹ ਗੱਲ ਕਹੀ ਹੈ, ਪਰ ਪਿਆਰੀ ਸਾਧ ਸੰਗਤ ਜੀ, ਇਹ ਚੇਤਾ ਰੱਖੋ ਕਿ ਇਸ ਗੱਲ ਦਾ ਜਵਾਬ ਦੇਣ ਵਾਲਾ ਉਹ ਬੈਠਾ ਹੈ ਸੱਚੇ ਪਾਤਸ਼ਾਹ, ਜਿਸ ਨੂੰ ਕਿ ਸਭ ਦੇਖ ਰਿਹਾ ਹੈ। ਅਸੀਂ ਤਾਂ ਸਿਰਫ ਇੱਕ ਪਰਿਵਾਰ ਚਲਾਉਂਦੇ ਹਾਂ ਨਾ, ਉਹ ਪੂਰੀ ਦੁਨੀਆ ਚਲਾਉਂਦਾ ਹੈ। ਉਸ ਦੀ ਨਜ਼ਰ ਸਭ 'ਤੇ ਹੈ। ਪਰ ਕਹਿੰਦੇ ਨਾ, ਜਿਸ ਨੂੰ ਉਹ ਗੌਰ ਨਾਲ ਵੇਖ ਲਵੇ ਨਾ, ਕੱਖਾਂ ਤੋਂ ਲੱਖ ਕਰ ਦਿੰਦਾ ਹੈ, ਸੁੱਕਿਆਂ ਤੋਂ ਹਰੇ ਕਰ ਦਿੰਦਾ ਹੈ। ਐਸਾ ਹੈ ਮੇਰਾ ਸੋਢੀ ਪਾਤਸ਼ਾਹ ਰਾਮਦਾਸ ਗੁਰੂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼ਹੀਦ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ ਨਾ, ਜਿਸ ਨੂੰ ਸੁਣ ਕੇ ਤੁਹਾਡੀ ਹਉਮੈ ਅੰਦਰ ਭਰੀ ਹੋਈ ਇੰਨੀ ਜੋ ਨਫ਼ਰਤ ਹੁੰਦੀ ਹੈ ਨਾ, ਜੋ ਨਿੰਦਿਆ ਚੁਗਲੀ ਕਰਨ ਦੀ ਭਾਵਨਾ ਹੈ ਨਾ, ਉਹ ਖਤਮ ਹੋ ਜਾਵੇਗੀ। ਖਾਲਸਾ ਜੀ, ਇੱਕ ਪਿੰਡ ਵਿੱਚ ਇੱਕ ਫਕੀਰ ਸਾਧੂ ਜੋ ਕਿ ਭਗਤੀ ਵਿੱਚ ਲੀਨ ਭਗਤੀ ਕਰਦੇ ਸੀ। ਇੱਕ ਦਿਨ ਉਹ ਖੂਹ ਦੇ ਕੰਢੇ 'ਤੇ ਬੈਠੇ ਸੀ, ਆਪਣੀ ਹੀ ਫਕੀਰੀ ਵਿੱਚ, ਆਪਣੀ ਹੀ ਸਾਦਗੀ, ਆਪਣੀ ਹੀ ਸਤਿਗੁਰੂ ਵਾਹਿਗੁਰੂ ਦਾ ਨਾਮ ਜਪਣ ਵਿੱਚ ਪੂਰੀ ਤਰ੍ਹਾਂ ਮਸਤ ਬੈਠੇ ਸਨ। ਕਹਿੰਦੇ ਨੇ ਕਿ ਉੱਥੇ ਨਾ ਇੱਕ ਔਰਤ ਆਉਂਦੀ ਹੈ, ਇੱਕ ਬੀਬੀ, ਜੋ ਕਿ ਉਸ ਸਾਧੂ ਨੂੰ ਕਹਿੰਦੀ ਹੈ, ਪਾਣੀ ਲੈਣ ਵਾਸਤੇ ਆਉਂਦੀ ਹੈ, ਸਾਧੂ ਨੂੰ ਪੁੱਛਦੀ ਹੈ ਕਿ ਬਾਬਾ, ਮੇਰੇ ਨਾਲ ਘੜੇ ਨੂੰ ਹੱਥ ਪਵਾਏਂਗਾ? ਉਸਨੇ ਕਿਹਾ, ਬਾਬਾ ਜੀ, ਇਹ ਘੜਾ ਮੈਨੂੰ ਚੁਕਾਇਓ ਕਿਉਂਕਿ ਇਹ ਪਾਣੀ ਦਾ ਭਰਿਆ ਹੋਇਆ ਹੈ। ਖਾਲਸਾ ਜੀ, ਉਸ ਸਾਧੂ ਨੇ ਬਚਨ ਕੀਤੇ ਕਿ ਬੀਬਾ, ਅਸੀਂ ਤਾਂ ਮਰੇ ਹੋਏ ਹਾਂ, ਅਸੀਂ ਕੀ ਕਰਨਾ, ਅਸੀਂ ਉੱਠ ਨਹੀਂ ਸਕਦੇ ਵੀ ਅਸੀਂ ਮਰੇ ਹੋਏ ਹਾਂ। ਚਲੋ ਫੇਰ ਕੀ ਸੀ, ਉਹਨੇ ਪਾਣੀ ਦਾ ਘੜਾ ਚੁੱਕਿਆ ਔਰਤ ਨੇ ਅਤੇ ਉਹ ਆਪਣੇ ਘਰ ਚਲੀ ਗਈ।
ਅਗਲੇ ਦਿਨ ਉਸ ਨੇ ਆਪਣੇ ਪਤੀ ਨੂੰ ਕਿਹਾ ਕਿ ਖੂਹ ਦੇ ਕੋਲ ਜੋ ਸਾਧੂ ਬੈਠੇ ਨੇ, ਉਹਨਾਂ ਨੂੰ ਆਪਣੇ ਘਰੇ ਪ੍ਰਸ਼ਾਦਾ ਛਕਣ ਵਾਸਤੇ ਬੁਲਾਓ। ਉਸ ਦੇ ਪਤੀ ਨੇ ਬਹੁਤ ਖੁਸ਼ ਸੀ ਕਿ ਚਲੋ ਸਾਧੂ ਨੂੰ ਪ੍ਰਸ਼ਾਦਾ ਖਵਾਉਣਾ ਜਾਂ ਸਾਧੂ ਦੀ ਸੇਵਾ ਕਰਨਾ, ਇਸ ਦਾ ਪੁੰਨ ਦਾ ਫਲ ਮਿਲੇਗਾ। ਉਸ ਦਾ ਪਤੀ ਉਸ ਸਾਧੂ ਕੋਲ ਗਿਆ ਅਤੇ ਬਾਬਾ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਸਾਡੇ ਘਰ ਅੱਜ ਪ੍ਰਸ਼ਾਦਾ ਛਕਣ ਵਾਸਤੇ ਆਓ। ਸਾਧੂ ਖੁਸ਼ ਹੋਏ ਅਤੇ ਉਹ ਪ੍ਰਸ਼ਾਦਾ ਛਕਣ ਵਾਸਤੇ ਉਸ ਬੀਬੀ ਦੇ ਘਰ ਚਲੇ ਗਏ। ਕਹਿੰਦੇ ਜਦੋਂ ਉਹਨਾਂ ਨੇ ਸਾਧੂ ਦੇ ਹੱਥ ਧਵਾ ਕੇ ਪ੍ਰਸ਼ਾਦੇ ਵਾਸਤੇ ਬਿਠਾਇਆ ਅਤੇ ਜਦੋਂ ਹੀ ਪ੍ਰਸ਼ਾਦੇ ਵਾਲਾ ਥਾਲ ਸਾਧੂ ਅੱਗੇ ਰੱਖਿਆ ਤੇ ਉਸ ਬੀਬੀ ਨੇ ਬੁਰਕੀ ਤੋੜਨ ਤੋਂ ਪਹਿਲਾਂ ਹੀ ਸਾਧੂ ਨੂੰ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢ ਦਿੱਤਾ। ਅਗਲੀ ਵਾਰ ਫੇਰ ਦੂਜੇ ਦਿਨ ਫੇਰ ਉਸ ਬੀਬੀ ਨੇ ਆਪਣੇ ਪਤੀ ਨੂੰ ਕਿਹਾ ਕਿ ਹੁਣ ਤੁਸੀਂ ਦੁਬਾਰਾ ਜਾਓ ਅਤੇ ਉਸ ਸਾਧੂ ਨੂੰ ਭੋਜਨ ਪ੍ਰਸ਼ਾਦੇ ਵਾਸਤੇ ਆਪਣੇ ਘਰ ਬੁਲਾ ਲਿਆਓ। ਉਸ ਦੇ ਪਤੀ ਨੇ ਕਿਹਾ ਕਿ ਤੂੰ ਉਸ ਵਿਚਾਰੇ ਸਾਧੂ ਦੀ ਕਿੰਨੀ ਬੇਇੱਜ਼ਤੀ ਜਲੀਲ ਕਰਕੇ ਭੇਜਿਆ ਹੈ, ਹੁਣ ਉਹ ਕਿੱਥੇ ਆਉਣਗੇ? ਦੇਖੋ, ਬੰਦੇ ਨੂੰ ਕੋਈ ਬੰਦਾ ਗੱਲ ਵੀ ਕਹਿ ਦੇ, ਬੰਦਾ ਚੇਤੇ ਰੱਖਦਾ ਹੈ ਕਿ ਫਲਾਣੇ ਨੇ ਕਿਸੇ ਥਾਂ 'ਤੇ ਮੇਰੀ ਬੇਇੱਜ਼ਤੀ ਕੀਤੀ ਸੀ। ਅਸੀਂ ਮਨਮੁਖ ਬੰਦੇ ਹਾਂ ਨਾ, ਅਸੀਂ ਪਰਮਾਤਮਾ ਤੋਂ ਵਿਮੁਖ ਹਾਂ। ਗੁਰੂ ਨਾਨਕ ਦੇਵ ਜੀ ਕਿਸੇ ਨੂੰ ਵੀ ਬੁਰਾ ਭਲਾ ਨਹੀਂ ਸੀ ਕਹਿਣ ਦਿੰਦੇ। ਉਹ ਇਸਤਰੀ ਅਤੇ ਪੁਰਸ਼ ਵਿੱਚ ਵੀ ਕੋਈ ਫਰਕ ਨਹੀਂ ਸੀ ਕਰਦੇ। ਗੁਰੂ ਨਾਨਕ ਦੇਵ ਜੀ ਨੂੰ ਵੀ ਕਈ ਲੋਕਾਂ ਨੇ ਉਹਨਾਂ ਦੇ ਉੱਤੇ ਮਿੱਟੀ ਪਾਈ, ਕਈ ਲੋਕਾਂ ਨੇ ਬੁਰਾ ਭਲਾ ਕਿਹਾ, ਪਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਸੀ, ਕਿਉਂਕਿ ਉਹ ਗੁਰੂ ਸੀ। ਦੇਖੋ, ਲੋਕ ਤਾਂ ਗੁਰੂ ਨੂੰ ਵੀ ਨਹੀਂ ਬਖਸ਼ਦੇ ਜਦ ਤੱਕ ਉਹਨਾਂ ਨੂੰ ਉੱਥੋਂ ਮਤਲਬ ਨਹੀਂ ਪਤਾ ਲੱਗ ਜਾਂਦਾ। ਜੇ ਕਿਸੇ ਨੂੰ ਕੋਈ ਲਾਲਚ ਹੋਵੇ ਨਾ, ਉਹੀ ਜ਼ਿਆਦਾ ਸੇਵਾ ਕਰਦਾ ਹੈ। ਚਲੋ ਲਾਲਚ ਦੇ ਨਾਲ ਹੀ ਸਹੀ, ਲੋਕ ਚੁਪਹਿਰਾ ਸਾਹਿਬ ਕੱਢਦੇ ਹਨ ਕਿ ਸਾਡੇ ਦੁੱਖਾਂ ਨੂੰ ਦੂਰ ਕਰੇ ਪਰਮਾਤਮਾ। ਦੇਖੋ, ਅਸੀਂ ਦਿਨ ਕਹਿੰਦੇ ਹਾਂ ਕਿ ਦਿਨ ਪਈ ਰਾਤ, ਜੇ ਸਾਡੇ 'ਤੇ ਕੋਈ ਮੁਸੀਬਤ ਆ ਜਾਵੇ ਨਾ, ਸਾਨੂੰ ਕੋਈ ਕਹਿ ਦੇਵੇ ਨਾ ਕਿ ਧੁੱਪੇ ਖੜ੍ਹੇ, ਧੁੱਪੇ ਖੜ੍ਹੇ ਹੋ ਜਾ ਅਤੇ ਸਾਡੇ 'ਤੇ ਕੋਈ ਮੁਸੀਬਤ ਨਹੀਂ ਆਏਗੀ, ਤਾਂ ਅਸੀਂ ਧੁੱਪੇ ਖੜ੍ਹਨ ਨੂੰ ਵੀ ਰਾਜ਼ੀ ਹੋ ਜਾਂਦੇ ਹਾਂ। ਪਰ ਜੇ ਅਸੀਂ ਸੁਬਾਹ ਸ਼ਾਮ ਨੇਮ ਨਾਲ ਗੁਰਬਾਣੀ ਪੜ੍ਹਨ ਨਾਲ ਸਾਡੇ ਦੁੱਖ ਕੱਟੇ ਜਾਂਦੇ ਹਨ, ਪਰ ਅਸੀਂ ਉਹ ਰਸਤਾ, ਸਿੱਧਾ ਰਸਤਾ ਕਦੇ ਵੀ ਨਹੀਂ ਅਪਣਾਉਂਦੇ, ਇਹੋ ਜਿਹੇ ਵਿਮੁਖ ਹਾਂ। ਚਲੋ, ਉਸ ਬੀਬੀ ਨੇ ਦੂਜੇ ਦਿਨ ਫੇਰ ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਸਾਧੂ ਨੂੰ ਭੋਜਨ ਵਾਸਤੇ ਬੁਲਾਇਆ। ਚਲੋ, ਉਸ ਦਾ ਘਰ ਵਾਲਾ ਜਦੋਂ ਗਿਆ, ਸਾਧੂ ਬਿਲਕੁਲ ਖੁਸ਼ ਸੀ, ਕਿਉਂਕਿ ਸਾਧੂ ਫਕੀਰ ਸੀ ਅਤੇ ਉਹ ਮਸਤ ਰਹਿੰਦੇ ਸੀ। ਉਹਨਾਂ ਨੂੰ ਕਿਸੇ ਗੱਲ ਦਾ ਕੋਈ ਦੁੱਖ, ਕੋਈ ਕਿਸੇ ਗੱਲ ਦੀ ਹੈ ਨਹੀਂ ਸੀਗਾ ਵੀ ਇੱਕ ਮੱਥੇ 'ਤੇ ਸ਼ਿਕਨ ਵੀ ਨਹੀਂ ਸੀ। ਬਿਲਕੁਲ ਆਰਾਮ ਨਾਲ ਫੇਰ ਗਿਆ, ਫੇਰ ਬਾਬਾ ਜੀ ਅੱਗੇ ਹੱਥ ਜੋੜੇ ਕਿ ਬਾਬਾ ਜੀ, ਅੱਜ ਸਾਡੇ ਘਰ ਫੇਰ ਪ੍ਰਸ਼ਾਦਾ ਛਕਣ ਵਾਸਤੇ ਆਓ। ਅਤੇ ਕਹਿੰਦੇ ਕਿ ਉਸ ਸਾਧੂ ਨੇ ਕੋਈ ਸਵਾਲ ਜਵਾਬ ਨਹੀਂ ਕੀਤਾ, ਕਿਉਂਕਿ ਸਾਧੂ ਮਸਤ ਫਕੀਰ ਹੁੰਦੇ ਹੈ, ਰੱਬ ਦੀ ਲੀਲਾ ਵਿੱਚ ਲੀਨ ਹੁੰਦੇ ਹਨ। ਅਤੇ ਕਹਿੰਦੇ ਦੂਸਰੇ ਦਿਨ ਵੀ ਉਸ ਔਰਤ ਨੇ ਸਾਧੂ ਨੂੰ ਜਲੀਲ ਕਰਕੇ ਪ੍ਰਸ਼ਾਦੇ ਵਾਲਾ ਥਾਲ ਉੱਥੋਂ ਖਿੱਚ ਲਿਆ ਅਤੇ ਉੱਧਰ ਰੱਖ ਦਿੱਤਾ। ਫਿਰ ਸਾਧੂ ਬਾਹਰ ਆ ਗਏ, ਉਸਨੂੰ ਬਾਹਰ ਕੱਢ ਦਿੱਤਾ। ਥੋੜ੍ਹੇ ਕੁ ਦਿਨ ਹੋਏ, ਫਿਰ ਉਸ ਔਰਤ ਨੇ ਕਿਹਾ, ਆਪਣੇ ਪਤੀ ਨੂੰ ਮਿੰਨਤਾਂ ਕੀਤੀਆਂ ਕਿ ਜਾਓ, ਉਸ ਸਾਧੂ ਨੂੰ ਲੈ ਆਓ ਘਰੇ, ਵੀ ਮੈਂ ਅੱਜ ਪ੍ਰਸ਼ਾਦਾ ਤਿਆਰ ਕੀਤਾ ਹੈ, ਅੱਜ ਮੈਂ ਇਸ ਤਰ੍ਹਾਂ ਕੁਝ ਵੀ ਨਹੀਂ ਕਰਾਂਗੀ, ਤੁਸੀਂ ਮੈਨੂੰ ਜੇ ਤੁਸੀਂ ਪਿਆਰ ਕਰਦੇ ਹੋ, ਉਸ ਸਾਧੂ ਨੂੰ ਹੱਥ ਜੋੜ ਕੇ ਮੱਥਾ ਟੇਕ ਕੇ ਜਿਵੇਂ ਮਰਜ਼ੀ ਲੈ ਕੇ ਆਓ। ਕਹਿੰਦੇ ਉਸ ਬੰਦੇ ਦੇ ਚਲੋ ਕੀ ਸੀਗਾ, ਉਹ ਵਿਚਾਰਾ ਫੇਰ ਗਿਆ ਅਤੇ ਚਲੋ ਸਾਧੂ ਅੱਗੇ ਹੱਥ ਜੋੜ ਕੇ ਉਸਨੇ ਉਹਨੂੰ ਨਮਸਕਾਰ ਕੀਤੀ ਅਤੇ ਚਲੋ ਉਹ ਸਾਧੂ ਨੂੰ ਫੇਰ ਨਿਮੰਤਰਣ ਦਿੱਤਾ ਕਿ ਬਾਬਾ ਜੀ, ਅੱਜ ਸਾਡੇ ਘਰ ਫੇਰ ਪ੍ਰਸ਼ਾਦ ਛਕਣ, ਤੁਸੀਂ ਪ੍ਰਸ਼ਾਦਾ ਛਕਣ ਜ਼ਰੂਰ ਆਓ। ਚਲੋ ਸਾਧੂ ਵੀ ਉਸ ਬੰਦੇ ਦੇ ਨਾਲ ਤੁਰ ਪਏ। ਫਿਰ ਉਸ ਬੀਬੀ ਨੇ ਥਾਲ ਸਜਾਇਆ, ਭੋਜਨ ਪਰੋਸਿਆ। ਜਿਉਂ ਹੀ ਸਾਧੂ ਭੋਜਨ ਛਕਣ ਲੱਗੇ, ਉਸ ਬੀਬੀ ਨੇ ਹੱਥ ਜੋੜ ਕੇ ਕਿਹਾ ਕਿ ਤੁਸੀਂ ਨਹੀਂ ਅੰਦਰੋਂ ਮਰੇ ਹੋਏ, ਅੰਦਰੋਂ ਮਰੇ ਹੋਏ ਤਾਂ ਅਸੀਂ ਹਾਂ। ਵੇਖੋ, ਉਸ ਸਾਧੂ ਜਾਂ ਉਸ ਸੰਤ ਵਿੱਚ ਕਿੰਨੀ ਹੀ ਸ਼ਕਤੀ ਸੀ, ਸਹਿਣ ਸ਼ਕਤੀ, ਕਿ ਕਿੰਨੀ ਵਾਰ ਜਲੀਲ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮੱਥੇ 'ਤੇ ਕੋਈ ਸ਼ਿਕਨ ਨਹੀਂ ਸੀ, ਕਿਉਂਕਿ ਇਹੋ ਜਿਹਾ ਅਵਤਾਰ, ਇਹੋ ਜਿਹੇ ਰੱਬੀ ਰੂਪ ਹੁੰਦੇ ਹਨ ਜੋ ਰੱਬ ਦਾ ਇੱਕ ਅੰਗ ਹੁੰਦੇ ਹਨ। ਕਿਉਂਕਿ ਅੱਜ ਕੱਲ੍ਹ ਬੰਦਾ ਬੰਦੇ ਨੂੰ ਜੇ ਇੱਕ ਗੱਲ ਕਹਿ ਦੇਵੇ ਨਾ, ਜਦ ਤੱਕ ਬੰਦਾ ਬਦਲਾ ਨਾ ਨਾ ਲੈ ਲਵੇ, ਬੰਦੇ ਨੂੰ ਸਾਹ ਨਹੀਂ ਆਉਂਦਾ। ਦੂਜਾ ਦਿਨ ਉਹ ਇਹੀ ਸੋਚਦਾ ਵੀ ਇਸ ਨੂੰ ਕਿਵੇਂ ਟੱਕਰਾਂ ਜਾਂ ਇਸ ਦਾ ਮੈਂ ਕਿਵੇਂ ਕੀ ਕੀ ਨੁਕਸਾਨ ਕਰਾਂ ਵੀ ਜਿਸ ਨਾਲ ਇਹਨੂੰ ਵੀ ਦੁੱਖ ਪਹੁੰਚੇ। ਉਹ ਬੀਬੀ ਹੱਥ ਜੋੜ ਕੇ, ਅੱਖਾਂ 'ਚ ਹੰਝੂ ਲੈ ਕੇ ਕਿ ਮੈਂ ਤੁਹਾਨੂੰ ਪਛਾਣ ਗਈ ਹਾਂ, ਤੁਸੀਂ ਰੱਬ ਦੀ ਇੱਕ ਮੂਰਤ ਹੋ। ਸਾਧੂ ਨੇ ਕਿਹਾ, ਬੀਬੀ ਨਹੀਂ, ਅਸੀਂ ਅੰਦਰੋਂ ਮਰੇ ਹੋਏ ਹਾਂ, ਸਾਡੀ ਤਾਂ ਤੁਲਨਾ ਉਸ ਕੁੱਤੇ ਵਰਗੀ ਹੈ ਜਿਸ ਨੂੰ ਕਿ ਜੇ ਕੋਈ ਕੁੱਤਾ ਸਾਡੇ ਗੇਟ 'ਤੇ ਆ ਜਾਵੇ ਨਾ, ਅਸੀਂ ਉਹਨੂੰ ਦੁਰਕਾਰ ਕੇ ਰੋਟੀ ਨਹੀਂ ਪਾਉਂਦੇ, ਦੁਰਕਾਰ ਕੇ ਭੇਜ ਦਿੰਦੇ ਹਾਂ। ਅਗਲੇ ਦਿਨ ਫੇਰ ਉਹ ਕੁੱਤਾ ਆ ਜਾਂਦਾ ਹੈ। ਉਹ ਗੱਲ ਮਨ 'ਚ ਨਹੀਂ ਰੱਖਦਾ, ਕਿਉਂਕਿ ਉਹ ਰੱਬ ਦਾ ਭੇਜਿਆ ਹੋਇਆ ਇੱਕ ਹੈ ਜਾਂ ਜੀਵ, ਕਿਉਂਕਿ ਉਸਨੂੰ ਰੱਬ ਨੇ ਜਾਨਵਰ ਬਣਾ ਕੇ ਭੇਜਿਆ ਹੈ, ਕਿਉਂਕਿ ਉਸ ਵਿੱਚ ਹੰਕਾਰ ਨਹੀਂ ਹੈ। ਉਹ ਇੱਕ ਸਿਰਫ ਸਿੰਪਲ ਸਾਦਾ ਜੀਵ ਹੈ, ਸਾਡੇ ਮਨੁੱਖ ਦੀ ਤਰ੍ਹਾਂ ਨਹੀਂ ਕਿ ਹੰਕਾਰ ਕਰਨਾ। ਜੇ ਅਸੀਂ ਰਾਜੇ ਹਾਂ ਤਾਂ ਅਸੀਂ ਕਿਸੇ ਨੂੰ ਟਿੱਚ ਵੀ ਨਹੀਂ ਸਮਝਦੇ। ਜੇ ਅਸੀਂ ਅਮੀਰ ਹਾਂ ਤਾਂ ਅਸੀਂ ਗਰੀਬਾਂ ਨੂੰ ਕੁਝ ਸਮਝਣਾ ਹੀ ਨਹੀਂ ਹੈ। ਇਸ ਕਰਕੇ ਇਸ ਇਸ ਕਥਾ ਨੂੰ ਸੁਣਾਉਣ ਦਾ ਸਿਰਫ ਇਹੀ ਮਕਸਦ ਸੀ ਕਿ ਖਾਲਸਾ ਜੀ, ਮਨ ਵਿੱਚੋਂ ਹੀਨ ਭਾਵਨਾ ਦੂਰ ਕਰੋ ਤੇ ਵਾਹਿਗੁਰੂ ਦੇ ਚਰਨੀਂ ਲੱਗੋ। ਜੇ ਤੁਸੀਂ ਕਿਸੇ ਨਾਲ ਕੋਈ ਤੁਹਾਨੂੰ ਦੁੱਖ ਪਹੁੰਚਾਉਂਦਾ ਹੈ ਨਾ, ਤੇ ਖਾਲਸਾ ਜੀ, ਰੱਬ ਉਸ ਦਾ ਜਵਾਬ ਉਸ ਦੇ ਮੂੰਹ 'ਤੇ ਤਾਂ ਨਹੀਂ ਦੇਗਾ, ਪਰ ਉਸ ਦੀ ਰੂਹ 'ਤੇ ਐਸਾ ਜਵਾਬ ਦੇਗਾ ਕਿ ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋਗੇ। ਇੱਕ ਵਾਰ ਰੱਬ 'ਤੇ ਵਿਸ਼ਵਾਸ ਕਰਕੇ ਦੇਖੋ। ਰੱਬ 'ਤੇ ਵਿਸ਼ਵਾਸ ਕਰਨ ਵਾਲਿਆਂ ਦਾ ਗੁਰੂ ਆਪ ਭਲਾ ਕਰਦੇ ਹਨ। ਰੱਬ 'ਤੇ ਵਿਸ਼ਵਾਸ ਕਰਨ ਵਾਲਿਆਂ ਦਾ ਗੁਰੂ ਨਾਲ ਸਾਥ ਸਾਥ ਦਿੰਦੇ ਹਨ। ਕਹਿੰਦੇ ਹਨ ਕਿ ਜੇ ਗੁਰੂ ਮੇਰੇ ਨਾਲ ਹੈ, ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਗੁਰੂ ਤੁਹਾਡੇ ਨਾਲ ਰਹੇਗਾ, ਗੁਰੂ ਤੁਹਾਡੇ ਅੰਗ ਸੰਗ ਹੋਏਗਾ ਤੇ ਗੁਰੂ ਤੁਹਾਡੇ ਸਾਕਸ਼ਾਤ ਨਾਲ ਰਹਿਣਗੇ ਕਿ ਜੇ ਤੁਹਾਡੇ ਅੰਦਰੋਂ ਹਉਮੈ ਨਾ ਹੋਈ। ਹਉਮੈ ਖਤਮ ਕਰੋ। ਨਿੰਦਿਆ ਚੁਗਲੀ ਵਿੱਚ ਕੁਝ ਵੀ ਨਹੀਂ ਰੱਖਿਆ, ਸਿਰਫ ਆ ਮਨ ਦਾ ਸਕੂਨ ਹੈ ਉੱਪਰਲਾ। ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਤੇ ਸਾਡੇ ਪਾਪ ਦੁੱਗਣੇ ਹੋ ਜਾਂਦੇ ਨੇ। ਇਸ ਕਰਕੇ ਇਹੋ ਜਿਹੇ ਬਣੋ ਕਿ ਜਿੱਥੋਂ ਤੁਸੀਂ ਲੰਘੋ, ਲੋਕ ਜੇ ਚੁਗਲੀਆਂ ਕਰਦੇ ਨੇ ਨਾ, ਕੋਈ ਗੱਲ ਨਹੀਂ, ਸਾਡੇ ਪਾਪ ਧੋਤੇ ਜਾਂਦੇ ਨੇ। ਵਾਹਿਗੁਰੂ ਦੀ ਨਜ਼ਰ ਸਵੱਲੀ ਹੋਵੇ, ਵਾਹਿਗੁਰੂ ਦੇ ਵੱਲ, ਵਾਹਿਗੁਰੂ ਦਾ ਧਿਆਨ ਧਰੋ। ਤੁਸੀਂ ਜਿੰਨਾ ਮਰਜ਼ੀ ਲੋਕਾਂ ਦੀ ਨਜ਼ਰਾਂ 'ਚ ਗਿਰੇ ਹੋਵੋਗੇ ਨਾ, ਪਰ ਰੱਬ ਦੀ ਨਜ਼ਰਾਂ 'ਚ ਨਹੀਂ ਗਿਰਿਆ ਹੋਣਾ ਚਾਹੀਦਾ ਬੰਦਾ। ਜਿੱਥੇ ਅੱਗੇ ਜਾ ਕੇ ਤੁਸੀਂ ਧੁਰ ਦਰਗਾਹ 'ਚ ਜਿੱਥੇ ਲੇਖਾ ਦੇਣਾ ਹੈ ਨਾ, ਉੱਥੇ ਸਾਫ਼ ਹੋਣੇ ਚਾਹੀਦੇ। ਇੱਥੇ ਦੁਨੀਆ ਤਾਂ ਐਵੇਂ ਹੀ ਚੱਲਦੀ ਆਈ ਹੈ। ਲੋਕਾਂ ਨੇ ਤਾਂ ਰੱਬ ਨਹੀਂ ਸੀ ਬਖਸ਼ਿਆ, ਦੁਨੀਆ ਕਿੱਥੋਂ ਬਖਸ਼ੇਗੀ? ਨਾਲੇ ਲੋਕ ਕੀ ਕਹਿਣਗੇ, ਲੋਕ ਕੀ ਕਰਨਗੇ, ਲੋਕ ਸਾਡੇ ਬਾਰੇ ਕੀ ਸੋਚਣਗੇ, ਲੋਕਾਂ ਨੂੰ ਛੱਡੋ, ਤੁਸੀਂ ਆਪਣੇ ਆਪ ਨੂੰ ਸਹੀ ਸਟੈਂਡ ਲਓ, ਆਪਣੀ ਲਾਈਫ, ਆਪਣੀ ਜੀਵਨ ਆਪਣੇ ਖੁਦ ਤਰੀਕੇ ਨਾਲ ਜੀਓ। ਖਾਲਸਾ ਜੀ, ਵਾਹਿਗੁਰੂ ਜੀ ਦਾ ਖਾਲਸਾ। ਜੇ ਇਹ ਕਥਾ ਤੁਹਾਡੇ ਮਨ ਨੂੰ ਲੱਗੀ ਹੋਵੇ ਨਾ ਖਾਲਸਾ ਜੀ, ਸ਼ੇਅਰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।